ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਤਾਂ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰ ਦਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ। ਅੱਜ ਦੀ ਸਾਖੀ ਵਿੱਚ ਆਪਾਂ ਤੁਹਾਨੂੰ ਦੱਸਣ ਜਾ ਰਹੇ ਹਾਂ, ਰਾਣੀ ਵਸੁੰਧਰਾ ਨੇ ਗੁਰੂ ਗੋਬਿੰਦ ਸਿੰਘ ਜੀ ਨੂੰ ਕਿਉਂ ਕਿਹਾ ਕਿ ਮੈਨੂੰ ਤੁਹਾਡੇ ਵਰਗਾ ਪੁੱਤਰ ਚਾਹੀਦਾ ਹੈ। ਆਓ ਇਸ ਸਾਖੀ ਵਿੱਚ ਜਾਣਦੇ ਹਾਂ। ਰਾਜਾ ਫਤਿਹ ਚੰਦ ਮੈਣੀ, ਉਸ ਦੀ ਰਾਣੀ ਦਾ ਨਾਮ ਰਾਣੀ ਵਸੁੰਧਰਾ ਸੀ। ਫਤਿਹ ਚੰਦ ਕੋਲ ਧਨ ਦੌਲਤ ਅਤੇ ਜ਼ਮੀਨ ਜਾਇਦਾਦ ਦੀ ਕੋਈ ਕਮੀ ਨਹੀਂ ਸੀ। ਫਤਿਹ ਚੰਦ ਕੋਲ ਪਰਮਾਤਮਾ ਦਾ ਦਿੱਤਾ ਹੋਇਆ ਸਭ ਕੁਝ ਸੀ, ਪਰ ਉਸ ਦੇ ਘਰ ਔਲਾਦ ਨਹੀਂ ਸੀ। ਰਾਜਾ ਫਤਿਹ ਚੰਦ ਅਤੇ ਉਸ ਦੀ ਰਾਣੀ ਵਸੁੰਧਰਾ ਨੇ ਆਪਣੇ ਘਰ ਔਲਾਦ ਲਈ ਬਹੁਤ ਯਤਨ ਕੀਤੇ, ਪੀਰਾਂ ਫਕੀਰਾਂ ਦੇ ਮੱਥੇ ਟੇਕੇ, ਪਰ ਫਿਰ ਵੀ ਉਹਨਾਂ ਦੇ ਘਰ ਔਲਾਦ ਨਾ ਹੋਈ। ਰਾਣੀ ਵਸੁੰਧਰਾ ਬੜੀ ਪਰੇਸ਼ਾਨ ਰਹਿੰਦੀ ਕਿ ਮੇਰੇ ਘਰ ਕੋਈ ਔਲਾਦ ਨਹੀਂ। ਜਦੋਂ ਉਹ ਰਾਣੀ ਬਾਲ ਗੋਬਿੰਦ ਰਾਏ ਨੂੰ ਬੱਚਿਆਂ ਨਾਲ ਖੇਡਦੇ ਹੋਏ ਵੇਖਦੀ ਤਾਂ ਉਸਦੇ ਮਨ ਅੰਦਰ ਮਮਤਾ ਦਾ ਵੈਰਾਗ ਜਾਗ ਪੈਂਦਾ, ਪਰ ਉਹ ਹਿੰਮਤ ਨਹੀਂ ਕਰ ਪਾਉਂਦੀ ਸੀ ਕਿ ਉਹ ਬਾਲਕ ਗੋਬਿੰਦ ਰਾਏ ਨੂੰ ਆਪਣੀ ਗੋਦੀ ਦੇ ਵਿੱਚ ਚੁੱਕ ਕੇ ਖਿਲਾ ਸਕੇ। ਬਾਲਕ ਗੋਬਿੰਦ ਰਾਏ ਦੀ ਮਨਮੋਹਣੀ ਸੂਰਤ ਰਾਣੀ ਵਸੁੰਧਰਾ ਦੇ ਦਿਲ ਅੰਦਰ ਦਿਨੋਂ ਦਿਨ ਉਤਰਦੀ ਜਾ ਰਹੀ ਸੀ ਅਤੇ ਉਹ ਆਪਣੇ ਮਨ ਨੂੰ ਰੋਕਦੇ ਰੋਕਦੇ ਵੀ ਗੁਰੂ ਸਾਹਿਬ ਜੀ ਵੱਲ ਖਿੱਚੀ ਜਾ ਰਹੀ ਸੀ। ਇੱਕ ਦਿਨ ਰਾਣੀ ਵਸੁੰਧਰਾ ਔਲਾਦ ਦੀ ਖਾਤਰ ਰਾਜਾ ਫਤਿਹ ਚੰਦ ਨੂੰ ਨਾਲ ਲੈ ਕੇ ਗੰਗਾ ਘਾਟ ਤੇ ਡੇਰਾ ਲਾਈ ਬੈਠੇ ਪੰਡਤ ਸ਼ਿਵਦਾਸ ਕੋਲੇ ਪਹੁੰਚ ਗਏ। ਰਾਣੀ ਵਸੁੰਧਰਾ ਨੇ ਆਪਣਾ ਦਰਦ ਪੰਡਤ ਸ਼ਿਵਦਾਸ ਨੂੰ ਸੁਣਾਇਆ ਤੇ ਬੇਨਤੀ ਕੀਤੀ, ਕਿਰਪਾ ਕਰਕੇ ਮੈਨੂੰ ਇਹ ਦੱਸੋ ਕਿ ਮੈਨੂੰ ਪੁੱਤਰ ਦੀ ਪ੍ਰਾਪਤੀ ਕਦੋਂ ਹੋਵੇਗੀ? ਪੰਡਿਤ ਸ਼ਿਵਦਾਸ ਨੇ ਰਾਣੀ ਵਸੁੰਧਰਾ ਨੂੰ ਕਿਹਾ ਕਿ ਤੇਰੀ ਕਿਸਮਤ ਦੇ ਵਿੱਚ ਔਲਾਦ ਦਾ ਸੁੱਖ ਨਹੀਂ ਹੈ, ਤੇਰੇ ਕਰਮਾਂ ਵਿੱਚ ਔਲਾਦ ਨਹੀਂ ਹੈ। ਤਾਂ ਉਸ ਪੰਡਤ ਦੇ ਮੂੰਹੋਂ ਰਾਣੀ ਵਸੁੰਧਰਾ ਇਹ ਗੱਲ ਸੁਣ ਕੇ ਰੋਣ ਲੱਗ ਪਈ ਅਤੇ ਪੰਡਿਤ ਅੱਗੇ ਬੇਨਤੀ ਕਰਨ ਲੱਗੀ ਕਿ ਮੇਰੇ ਕੋਲ ਉਸ ਪਰਮਾਤਮਾ ਦਾ ਦਿੱਤਾ ਹੋਇਆ ਸਭ ਕੁਝ ਹੈ, ਧਨ ਦੌਲਤ ਜਾਇਦਾਦ ਦੀ ਕੋਈ ਕਮੀ ਨਹੀਂ, ਪਰ ਕਮੀ ਹੈ ਤਾਂ ਇੱਕ ਔਲਾਦ ਦੀ। ਕਿਰਪਾ ਕਰਕੇ ਮੇਰੇ ਤੇ ਮਿਹਰ ਕਰੋ ਤੇ ਮੈਨੂੰ ਔਲਾਦ ਦੀ ਪ੍ਰਾਪਤੀ ਦੇ ਲਈ ਕੋਈ ਉਪਾਅ ਦੱਸੋ। ਰਾਣੀ ਨੂੰ ਰੋਂਦਿਆਂ ਕੁਰਲਾਉਂਦਿਆਂ ਦੇਖ ਕੇ ਪੰਡਤ ਸ਼ਿਵਦਾਸ ਨੂੰ ਤਰਸ ਆ ਗਿਆ ਤੇ ਉਹ ਰਾਣੀ ਨੂੰ ਕਹਿਣ ਲੱਗਾ ਕਿ ਹਾਂ, ਇੱਕ ਉਪਾਅ ਹੈ। ਜੇਕਰ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸੁਪੁੱਤਰ ਗੋਬਿੰਦ ਰਾਏ ਜੀ, ਜਿਹੜੇ ਕਿ ਹਾਲੇ ਛੋਟੀ ਉਮਰ ਦੇ ਹਨ, ਜੇਕਰ ਉਹ ਤੁਹਾਡੀ ਅਰਦਾਸ ਸੁਣ ਲੈਣ ਤਾਂ ਤੁਹਾਨੂੰ ਪੁੱਤਰ ਦੀ ਪ੍ਰਾਪਤੀ ਦਾ ਵਰਦਾਨ ਮਿਲ ਸਕਦਾ ਹੈ, ਕਿਉਂਕਿ ਉਹ ਬਾਲ ਰੂਪ ਵਿੱਚ ਪੂਰਨ ਪੁਰਖ ਹਨ। ਤਾਂ ਪੰਡਤ ਦੇ ਮੂੰਹੋਂ ਇਹ ਗੱਲ ਸੁਣ ਕੇ ਰਾਜਾ ਫਤਿਹ ਚੰਦ ਨੇ ਉਸ ਨੂੰ ਸਵਾਲ ਕੀਤਾ, ਤੁਹਾਨੂੰ ਇਹ ਕਿਵੇਂ ਪਤਾ ਲੱਗਾ ਕਿ ਉਹ ਬਾਲਕ ਪੂਰਨ ਵਰਦਾਨ ਬਾਲਕ ਹੈ? ਤਾਂ ਪੰਡਤ ਸ਼ਿਵਦਾਸ ਕਹਿਣ ਲੱਗਾ, ਉਹ ਪਰਮਾਤਮਾ ਦਾ ਰੂਪ ਹੈ, ਕਿਉਂਕਿ ਮੈਂ ਜਦੋਂ ਜਦੋਂ ਵੀ ਰਾਮਚੰਦਰ ਦੀ ਆਰਾਧਨਾ ਵਿੱਚ ਬੈਠਦਾ ਹਾਂ ਤਾਂ ਉਹ ਬਾਲਕ ਮੇਰੀ ਸੁਰਤ ਵਿੱਚ ਬਾਰ-ਬਾਰ ਆਉਂਦਾ ਹੈ। ਪੰਡਿਤ ਦੇ ਮੂੰਹੋਂ ਇਹ ਗੱਲ ਸੁਣ ਕੇ ਰਾਣੀ ਕਹਿਣ ਲੱਗੀ ਕਿ ਮੈਂ ਵੀ ਉਸ ਬਾਲਕ ਦਾ ਰੂਪ ਕਈ ਵਾਰ ਦੇਖਿਆ ਹੈ ਕਿ ਮੈਨੂੰ ਵੀ ਉਸ ਬਾਲਕ ਦੇ ਚਿਹਰੇ ਦਾ ਨੂਰ ਦੇਖ ਕੇ ਇਸ ਤਰ੍ਹਾਂ ਮਹਿਸੂਸ ਹੋਇਆ ਕਿ ਇਹ ਬਾਲਕ ਕੋਈ ਆਮ ਬਾਲਕ ਨਹੀਂ, ਬਲਕਿ ਕੋਈ ਸੁੰਦਰ ਮਹਾਂਪੁਰਸ਼ ਹੈ। ਪੰਡਤ ਸ਼ਿਵਦਾਸ ਕਹਿਣ ਲੱਗਾ ਕਿ ਉਹ ਬਾਲਾ ਪ੍ਰੀਤਮ ਹਨ ਅਤੇ ਤੁਸੀਂ ਹੁਣ ਘਰ ਵਾਪਸ ਚਲੇ ਜਾਓ, ਘਰ ਜਾ ਕੇ ਉਹਨਾਂ ਦੀ ਆਰਾਧਨਾ ਵਿੱਚ ਬੈਠੋ, ਉਹ ਤੁਹਾਨੂੰ ਆਪ ਆ ਕੇ ਦਰਸ਼ਨ ਦੇਣਗੇ। ਇਸ ਤਰ੍ਹਾਂ ਰਾਜਾ ਅਤੇ ਰਾਣੀ ਵਸੁੰਧਰਾ ਇੱਕ ਉਮੀਦ ਲੈ ਕੇ ਘਰ ਵਾਪਸ ਚਲੇ ਗਏ ਤੇ ਘਰ ਜਾ ਕੇ ਪੰਡਤ ਸ਼ਿਵਦਾਸ ਦੇ ਕਹੇ ਅਨੁਸਾਰ ਬਾਲਕ ਗੋਬਿੰਦ ਰਾਏ ਦੀ ਆਰਾਧਨਾ ਕਰਨ ਲੱਗੇ। ਕੁਝ ਦਿਨਾਂ ਬਾਅਦ ਇੱਕ ਦਿਨ ਰਾਣੀ ਵਸੁੰਧਰਾ ਬਾਲਕ ਗੋਬਿੰਦ ਰਾਏ ਦੀ ਯਾਦ ਵਿੱਚ ਬੈਠੀ ਹੋਈ ਸੀ, ਤਾਂ ਬਾਲਕ ਗੋਬਿੰਦ ਰਾਏ ਜੀ ਹੌਲੀ-ਹੌਲੀ ਚਲਦੇ ਚਲਦੇ ਰਾਣੀ ਦੀ ਗੋਦ ਵਿੱਚ ਆ ਕੇ ਬੈਠ ਗਏ ਅਤੇ ਬਚਨ ਕਿਹਾ ਕਿ ਮਾਂ। ਅਤੇ ਰਾਣੀ ਮਾਂ ਸ਼ਬਦ ਸੁਣਨ ਲਈ ਪਹਿਲਾਂ ਤੋਂ ਹੀ ਤਰਸ ਰਹੀ ਸੀ ਤੇ ਜਿਵੇਂ ਹੀ ਉਸਨੇ ਇਹ ਮਾਂ ਸ਼ਬਦ ਪਹਿਲੀ ਵਾਰ ਸੁਣਿਆ ਤਾਂ ਉਸ ਨੂੰ ਆਪਣੇ ਕੰਨਾਂ ਉੱਤੇ ਯਕੀਨ ਨਾ ਹੋਇਆ। ਵਸੁੰਧਰਾ ਨੇ ਅੱਖਾਂ ਖੋਲ੍ਹ ਲਈਆਂ ਤਾਂ ਕੀ ਵੇਖਦੀ ਹੈ ਕਿ ਜਿਸ ਬਾਲਕ ਗੋਬਿੰਦ ਰਾਏ ਨੂੰ ਉਹ ਯਾਦ ਕਰ ਰਹੀ ਸੀ, ਉਹੀ ਬਾਲਕ ਉਸ ਦੀ ਗੋਦੀ ਵਿੱਚ ਆਣ ਕੇ ਬੈਠ ਗਿਆ ਅਤੇ ਉਹੀ ਬਾਲਕ ਉਸ ਨੂੰ ਮਾਂ ਮਾਂ ਕਹਿ ਕੇ ਪੁਕਾਰ ਰਿਹਾ ਹੈ। ਕੁਝ ਪਲ ਰਾਣੀ ਨੂੰ ਸਮਝ ਨਹੀਂ ਆਇਆ ਕਿ ਮੈਂ ਕੀ ਕਰਾਂ ਅਤੇ ਫਿਰ ਉਸਨੇ ਆਪਣੀ ਨੌਕਰਾਣੀ ਨੂੰ ਆਵਾਜ਼ ਮਾਰੀ ਅਤੇ ਕਿਹਾ ਕਿ ਛੇਤੀ ਨਾਲ ਜਲਦੀ ਹੀ ਖਾਣਾ ਤਿਆਰ ਕਰੋ। ਤਾਂ ਮਿੱਠੀ ਜਿਹੀ ਆਵਾਜ਼ ਵਿੱਚ ਉਹ ਬਾਲਕ ਫਿਰ ਬੋਲਿਆ ਕਿ ਮਾਂ, ਕਿ ਹੋਰ ਕੁਝ ਨਹੀਂ ਖਾਣਾ, ਜੋ ਅੰਦਰ ਛੋਲੇ ਅਤੇ ਪੂਰੀਆਂ ਤਿਆਰ ਹਨ, ਮੈਂ ਉਹੀ ਖਾਣੇ ਹਨ। ਤਾਂ ਬਾਲ ਗੋਬਿੰਦ ਰਾਏ ਦੇ ਮੂੰਹੋਂ ਇਹ ਗੱਲ ਸੁਣ ਕੇ ਰਾਣੀ ਹੈਰਾਨ ਹੋ ਗਈ ਕਿ ਇਹਨਾਂ ਨੂੰ ਕਿਵੇਂ ਪਤਾ ਲੱਗਾ ਕਿ ਅੰਦਰ ਛੋਲੇ ਪੂੜੀਆਂ ਬਣੇ ਪਏ ਹਨ। ਰਾਣੀ ਅੱਜ ਬਹੁਤ ਖੁਸ਼ ਸੀ ਕਿ ਉਸ ਤੋਂ ਆਪਣਾ ਚਾਅ ਚੱਕਿਆ ਨਹੀਂ ਜਾ ਰਿਹਾ ਸੀ ਅਤੇ ਰਾਣੀ ਸਭ ਕੁਝ ਭੁੱਲ ਕੇ ਅੰਦਰ ਗਈ ਅਤੇ ਅੰਦਰੋਂ ਜਾ ਕੇ ਛੋਲੇ ਪੂੜੀਆਂ ਲੈ ਕੇ ਆਈ। ਬਾਲਕ ਗੋਬਿੰਦ ਰਾਏ ਨੇ ਆਪਣੇ ਸਾਥੀਆਂ ਸਮੇਤ ਛੋਲੇ ਪੂੜੀਆਂ ਛਕੇ ਅਤੇ ਸਾਰਾ ਦਿਨ ਉੱਥੇ ਹੀ ਖੇਡਦੇ ਰਹੇ। ਜਾਣ ਲੱਗੇ ਫਿਰ ਕਿਹਾ ਕਿ ਅਸੀਂ ਕੱਲ੍ਹ ਫੇਰ ਆਵਾਂਗੇ, ਛੋਲੇ ਪੂੜੀਆਂ ਤਿਆਰ ਰੱਖਿਓ। ਇਸ ਤਰ੍ਹਾਂ ਬਾਲ ਗੋਬਿੰਦ ਰਾਏ ਰੋਜ਼ ਆਉਣ ਲੱਗੇ ਤੇ ਇੱਕ ਦਿਨ ਰਾਣੀ ਵਸੁੰਧਰਾ ਨੂੰ ਕਹਿਣ ਲੱਗੇ ਕਿ ਮਾਤਾ ਜੀ, ਤੁਹਾਡੀ ਇੱਛਾ ਸੀ ਕਿ ਤੁਹਾਡੇ ਘਰ ਮੇਰੇ ਵਰਗਾ ਬਾਲਕ ਪੈਦਾ ਹੋਵੇ, ਮੇਰੇ ਵਰਗਾ ਤਾਂ ਮੈਂ ਹੀ ਹਾਂ ਅਤੇ ਤੁਸੀਂ ਮੈਨੂੰ ਹੀ ਆਪਣਾ ਪੁੱਤਰ ਸਮਝ ਲਵੋ। ਤਾਂ ਰਾਣੀ ਵਸੁੰਧਰਾ ਕਹਿਣ ਲੱਗੀ, ਤੁਸੀਂ ਤਾਂ ਮਾਤਾ ਗੁਜਰ ਕੌਰ ਦੇ ਸੁਪੁੱਤਰ ਹੋ, ਇੱਕ ਪੁੱਤਰ ਅਤੇ ਦੋ ਮਾਵਾਂ ਕਿਵੇਂ ਹੋ ਸਕਦੀਆਂ ਹਨ? ਤਾਂ ਬਾਲ ਗੋਬਿੰਦ ਰਾਏ ਨੇ ਜਵਾਬ ਦਿੱਤਾ, ਕਿਹਾ ਕਿ ਜਿਵੇਂ ਦੋ ਅੱਖਾਂ ਦੀ ਇੱਕ ਜੋਤ ਹੁੰਦੀ ਹੈ, ਉਸੇ ਤਰ੍ਹਾਂ ਅੱਜ ਤੋਂ ਬਾਅਦ ਮੈਂ ਵੀ ਦੋ ਮਾਵਾਂ ਦਾ ਇੱਕ ਪੁੱਤਰ ਹਾਂ। ਤਾਂ ਬਾਲ ਗੋਬਿੰਦ ਰਾਏ ਦੇ ਮੂੰਹੋਂ ਇਹ ਗੱਲ ਸੁਣ ਕੇ ਰਾਣੀ ਵਸੁੰਧਰਾ ਦਾ ਮਨ ਮਮਤਾ ਨਾਲ ਭਰ ਆਇਆ ਅਤੇ ਫਿਰ ਉਸਨੇ ਕਦੀ ਵੀ ਪੁੱਤਰ ਦੀ ਇੱਛਾ ਜ਼ਾਹਰ ਨਹੀਂ ਕੀਤੀ। ਬਾਲ ਗੋਬਿੰਦ ਰਾਏ ਰੋਜ਼ ਹੀ ਉਸ ਰਾਜੇ ਦੇ ਮਹਿਲਾਂ ਵਿੱਚ ਖੇਡਣ ਆਉਂਦੇ ਤੇ ਰਾਣੀ ਰੋਜ਼ ਹੀ ਉਹਨਾਂ ਨੂੰ ਛੋਲੇ ਅਤੇ ਪੂਰੀਆਂ ਬਣਾ ਕੇ ਖਵਾਉਂਦੀ ਅਤੇ ਗੁਰੂ ਸਾਹਿਬ ਸਾਰਾ ਦਿਨ ਉੱਥੇ ਖੇਲਣ ਤੋਂ ਬਾਅਦ ਸ਼ਾਮਾਂ ਨੂੰ ਹਨੇਰੇ ਪਏ ਘਰ ਵਾਪਸ ਜਾਂਦੇ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਕਿਰਪਾ ਨਾਲ ਬਹੁਤ ਸਮੇਂ ਬਾਅਦ ਰਾਣੀ ਵਸੁੰਧਰਾ ਦੇ ਘਰ ਇੱਕ ਸੁਪੁੱਤਰ ਨੇ ਜਨਮ ਲਿਆ। ਰਾਜਾ ਫਤਿਹ ਚੰਦ ਮੈਣੀ ਦੀ ਹਵੇਲੀ ਦੇ ਸਾਰੇ ਲੋਕ ਗੁਰੂ ਜੀ ਦੇ ਪ੍ਰੇਮ ਦੇ ਰੰਗ ਵਿੱਚ ਰੰਗੇ ਗਏ ਅਤੇ ਰਾਜੇ ਨੇ ਉਸ ਹਵੇਲੀ ਨੂੰ ਸਤਸੰਗ ਘਰ ਬਣਾ ਦਿੱਤਾ। ਗੁਰੂ ਪਿਆਰੀ ਸਾਧ ਸੰਗਤ ਜੀ, ਛੋਲੇ ਅਤੇ ਪੂਰੀਆਂ ਛਕਾਉਣ ਦੀ ਇਹ ਰੀਤ ਅੱਜ ਤੱਕ ਵੀ ਉਸੇ ਤਰ੍ਹਾਂ ਚੱਲਦੀ ਆ ਰਹੀ ਹੈ। ਉੱਥੇ ਅੱਜ ਵੀ ਪਟਨੇ ਸਾਹਿਬ ਵਿਖੇ ਬਾਲ ਲੀਲਾ ਮੈਣੀ ਸੰਗਤ ਗੁਰਦੁਆਰੇ ਵਿੱਚ ਛੋਲੇ ਪੂਰੀਆਂ ਦਾ ਪ੍ਰਸ਼ਾਦ ਵਰਤਾਇਆ ਜਾਂਦਾ ਹੈ। ਪਿਆਰੀ ਸਾਧ ਸੰਗਤ ਜੀ, ਇਹ ਸਾਖੀ ਤੁਹਾਨੂੰ ਕਿੱਦਾਂ ਦੀ ਲੱਗੀ, ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।